ਹੀ ਕਰ ਦੋ, ਮਿੱਠਾ ਤਾਂ ਜ਼ਹਿਰ ਹੈ। ਮੈਂ ਕਿਸੇ ਇੰਟਰਵਿਊ ਦੇ ਵਿੱਚ ਕਹਿ ਰਿਹਾ ਵੀ ਮੈਂ ਗੱਲ ਸੁਣੀ ਸੀ, ਉਹ ਕਹਿੰਦੇ ਨੇ ਮਿੱਠੇ ਦਾ ਨਾਂ ਤਾਂ ਜ਼ਹਿਰ ਦੇ ਵਿੱਚ ਬਦਲ ਦੋ, ਮਿੱਠਾ ਜ਼ਹਿਰ ਹੈ, ਇਹ ਨਹੀਂ ਖਾਣਾ ਚਾਹੀਦਾ। ਕੀ ਸੱਚੀ ਹੈ ਜ਼ਹਿਰ?
ਦੇਖੋ, ਮਿੱਠਾ ਜ਼ਹਿਰ ਹੈ, ਲੇਕਿਨ ਜਿਹੜਾ ਸਿੰਥੈਟਿਕ ਮਿੱਠਾ ਉਹ ਜ਼ਹਿਰ ਹੈ। ਚੀਨੀ ਜ਼ਹਿਰ ਹੈ, ਚਿੱਟਾ ਨਮਕ ਜਿਹੜਾ ਹੈਗਾ ਉਹ ਜ਼ਹਿਰ ਹੈ। ਲੇਕਿਨ ਜਿਹੜਾ ਕੁਦਰਤੀ ਤੌਰ ਤੇ ਫਲ ਫਰੂਟ ਦੇ ਵਿੱਚ ਮਿੱਠਾ ਹੈ, ਗੁੜ ਸ਼ੱਕਰ ਦੇ ਵਿੱਚ ਮਿੱਠਾ ਹੈ, ਉਹ ਜ਼ਹਿਰ ਨਹੀਂ ਹੈ। ਉਹ ਤੇ ਬਗੈਰ ਸਾਡੀ ਬਾਡੀ ਦੇ ਵਿੱਚ ਐਨਰਜੀ ਨਹੀਂ ਆਉਣੀ, ਉਹ ਤੁਹਾਨੂੰ ਲੈਣਾ ਹੀ ਪੈਣਾ। ਅਸੀਂ ਸ਼ੂਗਰ ਦੇ ਵਿੱਚ ਦਵਾਈ ਦਿੰਨੇ ਆ। ਸ਼ੂਗਰ ਦੀ ਸਾਡੀ ਪਹਿਲਾਂ ਵੀ ਦਵਾਈ ਉਹ ਡੱਬੇ ਵਾਲੀ ਸੀਗੀ, ਚ- ਉਹ ਚਲੋ ਥੋੜਾ ਜਿਹਾ ਅਸੀਂ ਇਸ ਕਰਕੇ ਘਟਾਈ ਆ ਕਿਉਂਕਿ ਜਦੋਂ ਪਹਿਲਾਂ ਪਹਿਲਾਂ ਲੋਕ ਪੀਂਦੇ ਨੇ ਸ਼ੂਗਰ ਵਾਲੇ, ਉਹਨਾਂ ਨੂੰ ਠੀਕ ਲੱਗਦੀ ਆ। ਉਹ ਜਿਵੇਂ ਜਿਵੇਂ ਸ਼ੂਗਰ ਉਹਨਾਂ ਦੀ ਕੰਟਰੋਲ ਹੋ ਜਾਂਦੀ ਆ, ਠੀਕ ਹੋ ਜਾਂਦੀ ਆ, ਫਿਰ ਉਹ ਬਹੁਤ ਕੌੜੀ ਹੋ ਜਾਂਦੀ ਆ। ਉਹ ਕੌੜੀ ਹੋਣ ਕਰਕੇ ਫਿਰ ਅਸੀਂ ਉਹਦੇ ਦੇ ਉਹ- ਉਹਨੂੰ ਐਕਸਟ੍ਰੈਕਟ ਦੇ ਵਿੱਚ ਚੇਂਜ ਕਰਕੇ ਉਹਨਾਂ ਦੇ ਅਸੀਂ ਕੈਪਸੂਲ ਬਣਾਤੇ। ਆਹ ਵਾਲੇ ਜੇ ਕੈਪਸੂਲ ਜਿਹੜੇ ਸ਼ੂਗਰ ਦੇ ਬਣਾਤੇ ਵੀ ਚਲੋ ਬੰਦਾ ਸੌਖਾ ਹੋ ਜਾਂਦਾ ਖਾਣ ਨੂੰ। ਹੁਣ ਅੱਜ ਦੀ ਨਵੀਂ ਪਨੀਰੀ ਜਿਹੜੀ ਪਨੀਰੀ ਆ, ਉਹ ਤੇ ਖਾਂਦੀ ਹੋਣੀ ਨਾ ਉਹ ਦਵਾਈ, ਉਹਨਾਂ ਨੇ ਤਾਂ ਕੈਪਸੂਲ ਖਾ ਲੈਣੇ ਆ।
ਅੱਛਾ।
ਇਹਦਾ ਕੋਈ ਸਾਈਡ ਇਫੈਕਟ ਨਹੀਂ। ਇਹਦੇ ਇਫੈਕਟ ਇੰਨੇ ਆ ਵੀ ਤੁਸੀਂ ਜੇ ਲਗਾਤਾਰ ਤਿੰਨ ਮਹੀਨੇ ਖਾਂਦੇ ਹੋ, ਸ਼ੂਗਰ ਵਾਲਾ ਬੰਦਾ ਖਾਂਦਾ ਹੈ, ਜਿਹਦੇ ਪੈਰ ਸੁੰਨ ਰਹਿੰਦੇ ਨੇ, ਉਹਨੂੰ ਪਹਿਲਾਂ ਤਾਂ ਉੱਥੋਂ ਹੀ ਪਤਾ ਲੱਗ ਜਾਂਦਾ ਕਿ ਮੇਰੇ ਪੈਰ ਬਿਲਕੁਲ ਸੁੰਨ ਨਹੀਂ ਹੈਗੇ ਹੁਣ। ਜੜ ਤੋਂ ਕੰਮ ਕਰਦੇ ਆ ਇਹ।
ਜੜ ਤੋਂ ਕੰਮ।
ਜੜ ਤੋਂ ਕੰਮ ਕਰਦੀ ਆ। ਫਿਰ ਅਸੀਂ ਫਰੂਟ ਕਹਿੰਦੇ ਵਾਧੂ ਖਾਣਾ, ਤੁਸੀਂ ਕਹਿੰਦੇ ਮਿੱਠੇ ਤੋਂ ਬੰਦ। ਅਸੀਂ ਨਹੀਂ ਬੰਦ ਮਿੱਠਾ ਕਰਦੇ, ਅਸੀਂ ਜਿਹੜਾ ਨੈਚੁਰਲ ਮਿੱਠਾ ਹੈ ਉਹ ਖਾਣਾ ਹੈ। ਤੁਸੀਂ ਜਿੰਨਾ ਫਰੂਟ ਖਾਓਗੇ, ਜਿੰਨਾ ਤੁਸੀਂ ਅੰਦਰ ਪਿਓਰ ਅਲਕਾਲਾਈਨ ਜਿਹੜਾ ਵਾਟਰ ਜਿਹੜਾ ਫਰੂਟ ਦੇ ਵਿੱਚੋਂ ਮਿਲਣਾ ਨਾ, ਜਿੰਨਾ ਉਹਨੇ ਤੁਹਾਡਾ ਅੰਦਰ ਸਾਫ਼ ਕਰਨਾ, ਕਿਸੇ ਚੀਜ਼ ਨੇ ਨਹੀਂ ਕਰਨਾ। ਉਹ ਤੋਂ ਵੱਧ ਪੀਐਚ ਲੈਵਲ ਕਿਸੇ ਚੀਜ਼ ਦਾ ਹੈ ਨਹੀਂ ਜਿੰਨਾ ਫਰੂਟ ਜੂਸ ਚੋਂ ਮਿਲਣਾ।
ਪਰ ਜਿਹੜਾ ਜ- ਅਹ ਜਵਾਨਾਂ ਨੂੰ ਮਿੱਠਾ ਬੰਦ ਕਰਾਇਆ ਜਾ ਰਿਹਾ, ਕੀ ਉਹਦਾ
ਉਹ ਅਸੀਂ ਚੀਨੀ ਨੂੰ ਬੰਦ ਕਰਦੇ ਆ। ਜਿਹੜਾ ਵੀ ਵੈਦ ਜਾਂ ਡਾਕਟਰ ਕਰੂਗਾ, ਉਹ ਚੀਨੀ ਬੰਦ ਕਰੂਗਾ, ਫਰੂਟ ਨਹੀਂ ਬੰਦ ਕਰਦੇ।
ਪਰ ਕਈ ਲੋਕ ਜਮਾ ਹੀ ਮਿੱਠਾ ਖਾਣਾ ਛੱਡ ਦਿੰਦੇ।
ਉਹ ਫਿਰ ਫਿਰ ਉਹਨਾਂ ਫਿਰ ਬਾਡੀ ਸ਼ਰਿੰਕ ਵੀ ਉਹਨਾਂ ਦੀ ਹੁੰਦੀ ਆ ਨਾ। ਬਾਡੀ ਸ਼ਰਿੰਕ ਉਹਨਾਂ ਦੀ, ਹੱਡੀਆਂ ਉਹਨਾਂ ਦੀਆਂ ਸ਼ਰਿੰਕ ਹੋ ਜਾਂਦੀਆਂ, ਉਹ ਆਪਣੇ ਆਪ ਫਿਰ ਜਿਵੇਂ ਕਹਿੰਦੇ ਆ ਵੀ ਸ਼ੋਲਡਰ ਫੋਰਜਿੰਗ ਹੋ ਜਾਂਦੇ ਆ।
ਅੱਛਾ।
ਹੱਡੀਆਂ ਢਿੱਲੀਆਂ ਪੈ ਜਾਂਦੀਆਂ ਨੇ, ਮਾਸ ਲਟਕ ਜਾਂਦਾ। ਉਹ ਚਾਲੀ ਸਾਲ ਦਾ ਬੰਦਾ ਦੱਸਦਾ ਜਿਵੇਂ ਪੈਂਹਠ ਸਾਲ ਦੀ ਉਮਰ ਹੁੰਦੀ ਐ, ਇਦਾਂ ਲੱਗਦਾ ਉਹ।
ਮਤਲਬ ਮਿੱਠਾ ਸਰੀਰ ਲਈ ਜ਼ਰੂਰੀ ਹੈ।
ਮਿੱਠਾ ਬਿਲਕੁਲ ਜ਼ਰੂਰੀ ਆ। ਹੁਣ ਮੇਰੀ ਬਾਹਠ ਸਾਲ ਦੀ ਉਮਰ ਹੈਗੀ ਆ, ਠੀਕ ਆ। ਇਹ ਹੁਣ ਕਈ ਆਉਂਦੇ ਬੰਦੇ, ਉਹ ਚਾਲੀ ਚਾਲੀ ਸਾਲ ਦੇ ਹੁੰਦੇ ਆ, ਉਹ ਸਾਡੇ ਤੋਂ ਵੀ ਗਏ ਬਿਲਕੁਲ ਕੋਈ ਗਏ ਗੁਜ਼ਰੇ ਲੱਗਦੇ। ਉਹਨਾਂ ਨੂੰ ਕੀ ਕਰੇ ਉਹਨਾਂ ਨੂੰ? ਜਦੋਂ ਉਹਨਾਂ ਨੂੰ ਪੁੱਛਦੇ ਵੀ ਤੁਹਾਡੀ ਡਾਈਟ ਵੀ ਚੀਨੀ ਮਿੱਠਾ, ਨਾ ਨਾ ਨਾ, ਮਿੱਠਾ ਤਾਂ ਮਿੱਠਾ ਤਾਂ ਟੱਚ ਹੀ ਨਹੀਂ ਕਰਦੇ। ਮੈਂ ਕਿਹਾ ਫਿਰ ਜਿੰਨਾ ਚਿਰ ਮਿੱਠਾ ਟੱਚ ਨਹੀਂ ਕਰਦੇ, ਚ- ਇਹਨੂੰ ਖਾਣਾ ਨਹੀਂ ਸ਼ੁਰੂ ਕਰਦੇ, ਉਨਾ ਚਿਰ ਦਵਾਈ ਨੇ ਵੀ ਅਸਰ ਨਹੀਂ ਕਰਨਾ। ਜਿਹੜੀ ਮਿੱਠਾ ਹੈ ਨਾ, ਮਿੱਠਾ ਇੱਕ ਜਿਵੇਂ ਸੋਨਾ ਕੰਮ ਕਰਦਾ ਹੈ। ਮੰਨ ਲਓ ਇੱਕ ਸੋਨੇ ਦੀ ਅਸੀਂ ਸੋਨਾ ਭਸਮ ਪਾਉਂਦੇ ਦਵਾਈ 'ਚ ਨਾ, ਉਹ ਦਵਾਈ ਸੋਨਾ ਕੁਛ ਨਹੀਂ ਕਰਦਾ। ਜਿਹੜੀਆਂ ਦਵਾਈਆਂ ਦੇ ਵਿੱਚ ਸੋਨਾ ਪਾਇਆ ਜਾਂਦਾ, ਉਹ ਦਵਾਈਆਂ ਦੀ ਤਾਕਤ ਨੂੰ ਦਸ ਪੰਦਰਾਂ ਗੁਣਾ ਵਧਾਉਂਦਾ ਸੋਨਾ। ਮਿੱਠਾ ਜਿਹੜਾ ਨੈਚੁਰਲ ਲੈਣਾ ਹੈ, ਜਦੋਂ ਅਸੀਂ ਕੋਈ ਵੀ ਤਾਕਤ ਵਾਲੀ ਚੀਜ਼ ਲੈਂਦੇ ਹਾਂ, ਮਿੱਠਾ ਉਹਨੂੰ ਬਹੁਤ ਸਾਡੀ ਬਾਡੀ ਦੇ ਵਿੱਚ ਤਾਕਤਵਰ ਬਣਾ ਕੇ ਪੇਸ਼ ਕਰਦਾ, ਉਹਨੂੰ ਪਹੁੰਚਾਉਂਦਾ ਉਹਨੂੰ।
ਮਤਲਬ ਤੁਸੀਂ ਕਹਿ ਰਹੇ ਨੈਚੁਰਲ, ਜਿਵੇਂ ਗੁੜ ਤੇ ਹੋ ਗਿਆ, ਸ਼ੱਕਰ ਤੋਂ ਹੋ ਗਿਆ, ਉਹ ਮਿੱਠਾ ਲਿੱਤਾ ਜਾ
ਉਹ ਮਿੱਠਾ ਲਿੱਤਾ ਜਾ ਸਕਦਾ ਹੈ। ਫਲ ਫਰੂਟ ਜਿਹੜਾ ਮਰਜ਼ੀ ਖਾ ਸਕਦੇ ਹੋ ਤੁਸੀਂ, ਪਰ ਇਹ ਵੀ ਨਹੀਂ ਜੇ ਮੈਂ ਕਹਿ ਦਵਾਂ ਵੀ ਸ਼ੂਗਰ ਵਾਲਾ ਫਲ ਗਾ, ਤੁਸੀਂ ਕਹੋ ਜੀ ਲਿਆਓ ਅੱਜ ਅੱਧਾ ਕਿਲੋ ਅੰਗੂਰ ਹੀ ਖਾਣੇ ਆ, ਇਦਾਂ ਵੀ ਨਹੀਂ। ਹਰ ਇੱਕ ਚੀਜ਼ ਦੀ ਲਿਮਟ ਆ, ਹਰ ਇੱਕ ਚੀਜ਼ ਦੀ ਲਿਮਟ ਆ। ਲਿਮਟ ਤੋਂ ਵੱਧ ਪਾਣੀ ਵੀ ਮਾੜਾ।